ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜੀ ਜਿਹੜਾ ਸਵੇਰ ਦਾ ਛੇ ਛੇ ਪੌਣੇ ਛੇ ਵਜੇ ਦਾ ਹੈਗਾ ਆ। ਤੇ ਕਮਰੇ ਕੁਮਰੇ ਆਪਾਂ ਸਾਰੇ ਸੁੰਬਰ ਲਏ ਨੇ। ਤੇ ਇਹ ਮੈਂ ਉੱਠ ਕੇ ਜਿਹੜਾ ਹੈਗਾ ਚਾਹ ਪਾਣੀ ਬਣਾ ਕੇ ਪੀ ਲਿਆ ਆ। ਪੌਣੇ ਛੇ ਦਾ ਟਾਈਮ ਆ। ਤੇ ਬੇਟਾ ਇਹਨੂੰ ਵੀ ਅੰਦਰ ਕਰਤਾ ਤੇ ਸਰਦਾਰ ਜੀ ਵੀ ਉੱਠ ਕੇ ਅੰਦਰ ਚਲੇ ਗਏ ਨੇ, ਚਾਹ ਪੀ ਲਈ ਉਹਨਾਂ ਨੇ ਵੀ। ਤੇ ਮੈਂ ਮੰਜੇ ਬਿਸਤਰੇ ਵੀ ਚੁੱਕਦੇ, ਸਾਰਾ ਕੰਮ ਆ ਜਿਹੜਾ ਮੰਜੇ ਬਿਸਤਰਿਆਂ ਦਾ ਨਿਬੜ ਗਿਆ ਤੇ ਕਮਰੇ ਵਗੈਰਾ ਪੱਕਾ ਪੱਕਾ ਥਾਂ ਸਾਰਾ ਸੁੰਬਰ ਲਿਆ ਤੇ ਆਪਾਂ ਕੱਚਾ ਥਾਂ ਜਿਹੜਾ ਸੁੰਬਰ ਰਹੇ ਹਾਂ ਸਵੇਰ ਵੇਲੇ। ਤੇ ਸਵੇਰ ਦਾ ਮੌਸਮ ਆ ਜਿਹੜਾ ਬਹੁਤ ਵਧੀਆ ਠੰਡਾ ਠੰਡਾ ਹੁੰਦਾ ਆ ਤੇ ਜਾਨਵਰ ਆ ਜਿਹੜੇ ਚਹਿ ਚਹਾ ਰਹੇ ਹੁੰਦੇ ਆ, ਮਤਲਬ ਬਹੁਤ ਵਧੀਆ ਲੱਗਦਾ ਆ ਮਾਰਨਿੰਗ ਵੇਲੇ। ਤੇ ਇਹ ਸਾਡੀ ਜਿੰਮੀ, ਇਹਨੂੰ ਆਏ ਆ ਵੀ ਪਤਾ ਨਹੀਂ ਕੀ ਕਰਦੇ ਫਿਰਦੇ ਆ ਹਨਾ, ਦੇਖਦੀ ਫਿਰਦੀ ਆ ਵੀ ਕੀ ਹੈਗਾ। ਮੈਂ ਜਿਹੜਾ ਹੈਗਾ ਆ ਝਾੜੂ ਲਾ ਦੂੰਗੀ ਸਵੇਰ ਦਾ। ਤੇ ਪਤਾ ਕੱਚਾ ਥਾਂ ਸੁੰਬਰਨਾ ਔਖਾ ਜਿਹਾ ਬਹੁਤ ਹੋ ਜਾਂਦਾ ਆ, ਪਰ ਜਦੋਂ ਸੁੰਬਰ ਦਿੰਦੇ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਆ, ਸਾਫ਼-ਸਾਫ਼ ਲੱਗਦਾ ਆ। ਇਹਦਾ ਇੰਨਾ ਕੁ ਹੈਗਾ ਆ ਵੀ ਹਾਂ, ਜਿੱਦਾਂ ਹੁਣ ਫਰਸ਼ਾਂ 'ਤੇ ਆਪਾਂ ਨੂੰ ਪੋਚੇ ਲਾਉਣੇ ਪੈਂਦੇ ਆ, ਆਪਣਾ ਇਹ ਪੋਚੇ ਵਾਲਾ ਕੰਮ ਖਤਮ ਹੋ ਜਾਂਦਾ ਵਾ ਕੱਚੇ ਥਾਂ 'ਤੇ। ਬਸ ਇਕੱਲਾ ਸੁੰਬਰ ਕੇ ਹੀ ਆਪਣਾ ਕੰਮ ਆ ਜਿਹੜਾ ਨਿਬੜ ਜਾਂਦਾ ਆ। ਤੇ ਬਸ ਮਤਲਬ ਸੁੰਬਰਨ 'ਤੇ ਜਿਹੜਾ ਟਾਈਮ ਲੱਗਣਾ ਆ ਉਹੀ ਲੱਗਦਾ ਆ। ਮੈਂ ਵੀਡੀਓ ਵੀ ਫਾਸਟ ਨਹੀਂ ਕੀਤੀ ਹੋਈ, ਤੁਸੀਂ ਦੇਖ ਲਓ ਵੀ ਤਿੰਨ ਕੁ ਮਿੰਟ ਦੇ ਵਿੱਚ ਵਿੱਚ ਮੈਂ ਜਿਹੜਾ ਹੈਗਾ ਆ ਵਿਹੜਾ ਸੁੰਬਰ ਦੂੰਗੀ। ਇੰਨਾ ਹੀ ਥਾਂ ਸਾਡਾ ਮਤਲਬ ਕਮਰੇ ਦਾ ਕਮਰਿਆਂ ਦਾ ਹੋ ਜਾਂਦਾ ਆ ਪੱਕੇ ਦਾ, ਤੇ ਉਨਾ ਹੀ ਇਹਦਾ ਆ। ਤੇ ਕਮਰਿਆਂ ਦੇ ਵਿੱਚ ਮੈਨੂੰ ਚੌਗਣਾ ਟਾਈਮ ਲੱਗ ਜਾਂਦਾ ਆ ਤੇ ਪੱਕੇ ਥਾਂ 'ਤੇ ਮੈਨੂੰ ਸਿਰਫ ਤਿੰਨ ਮਿੰਟ ਲੱਗਦੇ ਨੇ ਸੁੰਬਰਨ ਨੂੰ। ਤਿੰਨ ਤੋਂ ਸਾਢੇ ਤਿੰਨ ਮਿੰਟ ਦਾ ਟਾਈਮ ਆ ਜਿਹੜਾ ਲੱਗ ਜਾਂਦਾ ਆ। ਬਸ ਇੰਨੇ ਟਾਈਮ ਦੇ ਵਿੱਚ ਮੈਂ ਸੁੰਬਰ ਕੇ ਸਾਫ਼ ਕਰ ਦੂੰਗੀ। ਤੇ ਬਾਕੀ ਹੈ ਨਾ ਤੁਹਾਡੇ ਵੱਲ ਮੌਸਮ ਕਿੱਦਾਂ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਵੱਲੀ ਤੇ ਮੌਸਮ ਜਿਹੜਾ ਹੈਗਾ ਆ ਠੰਡਾ ਆ, ਬੱਦਲ ਹੋਏ ਹੋਏ ਆਗੇ ਕੱਲ੍ਹ ਦੇ, ਬਿਲਕੁਲ ਵੀ ਜਿਹੜੀ ਹੈਗੀ ਧੁੱਪ ਨਹੀਂ ਨਿਕਲੀ ਹੈਗੀ, ਬਹੁਤ ਵਧੀਆ ਮੌਸਮ ਆ। ਤੇ ਜਿੱਦਾਂ ਹੁਣ ਆਪਾਂ ਹੈ ਨਾ ਛਾਂ ਲੱਭਦੇ ਹੁੰਦੇ ਬਹਿਣ ਨੂੰ ਤਾਂ ਛਾਂ ਹੀ ਰਹਿੰਦੀ ਆ। ਅਸੀਂ ਇੱਦਾਂ ਵਿਹੜੇ ਦੇ ਵਿੱਚ ਵੀ ਬੈਠੇ ਰਹੀਦਾ ਆ ਛਾਵੇਂ, ਕੋਈ ਚੱਕਰ ਨਹੀਂ ਹੈਗਾ ਹੈ ਨਾ, ਕੋਈ ਜ਼ਿਆਦਾ ਧੁੱਪ ਵੀ ਨਹੀਂ ਨਿਕਲਦੀ ਹੈਗੀ, ਬਹੁਤ ਵਧੀਆ ਮੌਸਮ ਆ। ਤੇ ਪਰਮਾਤਮਾ ਕਰੇ ਹੈ ਨਾ ਇੱਦਾਂ ਹੀ ਠੰਡਾ ਮੌਸਮ ਰਵੇ ਤੇ ਮੀਂਹ ਮੂੰਹ ਆ ਜਾਵੇ ਤਾਂ ਹੋਰ ਵੀ ਵਧੀਆ ਗੱਲ ਆ ਹੈ ਨਾ। ਤੇ ਹੁਣ ਇਹਨੂੰ ਆਏਂ ਆ ਵੀ ਮੇਰੇ ਨਾਲ ਖੇਡੂਗੀ, ਦੇਖੋ ਇਹ ਮੇਰੇ ਗਿੱਟਿਆਂ ਦੇ ਵਿੱਚ ਵੱਜਦੀ ਫਿਰਦੀ ਆ ਵੀ ਮੇਰੇ ਨਾਲ ਖੇਡੂਗੀ। ਇਹਨੂੰ ਇਹ ਆ ਵੀ ਬਸ ਮੇਰੇ ਨਾਲ ਖੇਡਣ ਲੱਗ ਜਾਵੇ। ਇਹਨੇ ਇੱਦਾਂ ਹੀ ਫਿਰਦੀ ਰਹਿਣਾ ਆ ਜਿੰਨਾ ਚਿਰ ਮੈਂ ਝਾੜੂ ਮਾਰਦੀ। ਕੋਈ ਵੀ ਕੰਮ ਕਰਦੇ ਮਗਰ ਮਗਰ ਫਿਰਦੀ ਰਹਿੰਦੀ ਹੈਗੀ। ਇਹ ਵੀ ਹੈ ਨਾ ਆਪਾਂ ਨੂੰ ਬੱਚਿਆਂ ਵਾਂਗੂ ਹੁੰਦੇ ਹੈਗੇ ਹੈ ਨਾ, ਤੇ ਜਮਾਂ ਨਹੀਂ ਐਵੇਂ ਹੁੰਦਾ ਮੈਨੂੰ ਵੀ ਚੱਲ ਇਹ ਇੱਧਰ ਹੋ ਜਾ ਉੱਧਰ ਹੋ ਜਾ। ਜਦੋਂ ਮਾੜਾ ਜਿਹਾ ਥੋੜ੍ਹਾ ਜਿਹਾ ਕਿਤੇ ਭੌਂਕਣ ਜਿਹੇ ਲੱਗ ਜਾਂਦੀ ਉਦੋਂ ਬੜਾ ਗੁੱਸਾ ਚੜ੍ਹਦਾ ਹੈ, ਉਦੋਂ ਮੈਂ ਬੋਲਣ ਲੱਗ ਜਾਂਦੀ ਵੀ ਚੁੱਪ ਕਰਕੇ ਬਹਿ ਨਹੀਂ ਸਕਦੀ। ਤੇ ਹੁਣ ਇਹਨੇ ਆਈਂ ਫਿਰਦੀ ਰਹਿਣਾ ਸਾਰੇ ਵਿਹੜੇ ਦੇ ਵਿੱਚ ਤੁਰੀ। ਤੇ ਥੋੜ੍ਹਾ ਟਾਈਮ ਅਸੀਂ ਇਹਨੂੰ ਬੰਨ੍ਹ ਦਿੰਦੇ ਹੁੰਦੇ, ਜ਼ਿਆਦਾ ਟਾਈਮ ਤਾਂ ਨਹੀਂ ਬੰਨ੍ਹਦੇ, ਥੋੜ੍ਹਾ ਜਿਹਾ ਟਾਈਮ ਬੰਨ੍ਹ ਦਿੰਦੇ ਹੈਗੇ, ਕਿਉਂਕਿ ਨਾ ਫਿਰ ਕਈ ਵਾਰ ਕੋਈ ਆ ਊ ਜਾਂਦਾ ਆ ਤਾਂ ਫਿਰ ਔਖਾ ਹੋ ਜਾਂਦਾ, ਫਿਰ ਭੌਂਕਦੀ ਆ, ਫਿਰ ਫੜ ਲੂਗੀ ਕਿਸੇ ਨੂੰ। ਇਹਨੂੰ ਆਦਤ ਆ ਵੀ ਗਿੱਟਿਆਂ ਨੂੰ ਪੈਂਦੀ ਆ ਜਾ ਕੇ ਅਗਲੇ ਦੇ, ਚੁੱਪ ਚਪੀਤੀ ਜਿਹੀ ਜਾ ਕੇ ਗਿੱਟਾ ਫੜ ਲੈਂਦੀ ਆ। ਤਾਂ ਕਰਕੇ ਅਸੀਂ ਇਹਨੂੰ ਫਿਰ ਦਿਨੇ ਬੰਨ੍ਹ ਦਈਦਾ ਆ, ਰਾਤ ਨੂੰ ਤਾਂ ਇੱਦਾਂ ਹੀ ਖੁੱਲ੍ਹੀ ਫਿਰਦੀ ਰਹਿੰਦੀ ਹੈਗੀ।
ਬਸ ਝਾੜੂ ਲਾਤਾ ਆ ਆਪਾਂ ਸਾਰੇ ਵਿਹੜੇ ਦੇ ਵਿੱਚ, ਹੋ ਗਈ ਆ ਸਫਾਈ ਤੇ ਕੂੜਾ ਚੱਕ ਕੇ ਆਪਾਂ ਸੁੱਟ ਆਵਾਂਗੇ। ਵੀ ਝਾੜੂ ਆਪਾਂ ਲਾਤਾ ਆ, ਕੱਪੜੇ ਵਾਸ਼ਿੰਗ ਮਸ਼ੀਨ 'ਚ ਆਪਾਂ ਪਾਤੇ ਆ। ਤੇ ਹੁਣ ਗੁੰਨਦੇ ਆਪਾਂ ਆਟਾ। ਟਾਈਮ ਆ ਜਿਹੜਾ ਸੱਤ ਵੱਜ ਕੇ ਨੌ ਮਿੰਟ ਹੋ ਗਏ ਆ। ਸਵੇਰ ਵੇਲੇ ਦਾ ਟਾਈਮ ਆ ਸੱਤ ਵੱਜ ਕੇ ਨੌ ਮਿੰਟ ਦਾ। ਜਿਵੇਂ ਟੇਕ ਜਾ, ਤੂੰ ਭੱਜੀ ਫਿਰਦੀ ਆ। ਆਟਾ ਗੁੰਨ ਕੇ ਆਪਾਂ ਅੱਧਾ ਘੰਟਾ ਰੱਖ ਦਿੰਦੇ ਆ ਰੈਸਟ ਵਾਸਤੇ, ਤਾਂ ਕਿ ਜਿਹੜਾ ਹੈਗਾ ਸੌਫਟ ਜਿਹਾ ਹੋ ਜਾਵੇ। ਦਾਲ ਆ ਜਿਹੜੀ ਆਪਾਂ ਗਰਮ ਹੋਣੀ ਰੱਖੀ ਹੋਈ ਹੈ, ਸਬਜ਼ੀ ਆਲੂ ਪਕੌੜਿਆਂ ਦੀ। ਰਾਤੀ ਆਪਾਂ ਆਲੂ ਪਕੌੜੇ ਬਣਾਏ ਸੀ। ਤੇ ਹਵਾ ਚੱਲਦੀ ਪਈ ਆ। ਹਲ ਫਿਲਹਾਲ ਤਾਂ ਬੱਦਲ ਆ, ਵੇਖੋ ਜੇ ਧੁੱਪ ਨਿਕਲ ਆਵੇ ਤਾਂ, ਪਰ ਨਿਕਲੇ ਨਾ ਧੁੱਪ ਹਨਾ, ਬੱਦਲ ਹੀ ਰਹਿਣ, ਮੀਂਹ ਮੂੰਹ ਪੈ ਜਾਵੇ। ਕਈ ਥਾਵਾਂ ਤੇ ਤਾਂ ਪੈ ਵੀ ਗਿਆ ਮੀਂਹ। ਸੁਬਹ ਹੀ ਗਰਮੀ ਇੰਨੀ ਹੋ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ। ਨਾਲੇ ਹਵਾ ਚੱਲਦੀ ਹੈ, ਫਿਰ ਵੀ ਪਸੀਨਾ ਆਈ ਜਾਂਦਾ ਵਾ। ਹੁਣ ਮੈਂ ਸਬਜ਼ੀ ਗਰਮ ਰੱਖੀ ਹੋਈ ਹੈ, ਉਹ ਵੀ ਦੇਖਣੀ ਹੈ ਹਾਲੇ। ਬਸ ਆਟਾ ਤਾਂ ਮੈਂ ਥੋੜ੍ਹਾ ਹੀ ਗੁੰਨਣਾ ਹੁੰਦਾ, ਮਿੰਟ ਹੀ ਗੁੱਝ ਜਾਂਦਾ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਐਡ ਸਕਿਪ ਨਾ ਕਰਿਆ ਕਰੋ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਜੇ ਵਲੌਗ ਵਧੀਆ ਲੱਗਦੇ ਹੁੰਦੇ ਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੇ ਪਲੀਜ਼ ਹੈ ਨਾ, ਜਿਹੜਾ ਵੀਡੀਓ ਦੇ ਵਿੱਚ ਦਿਖਾਇਆ ਹੁੰਦਾ ਉਹਦੇ ਨਾਲ ਰਿਲੇਟਡ ਹੀ ਕਮੈਂਟ ਕਰਿਆ ਕਰੋ। ਜਿੱਦਾਂ ਨਾਈਸ ਵੀਡੀਓ ਹਨਾ, ਵਿੱਚ ਫੁੱਲ ਵਾਚ, ਇਦਾਂ ਦੇ ਨਾ ਕਮੈਂਟ ਕਰਿਆ ਕਰੋ। ਉੱਦਾਂ ਦੇ ਕਮੈਂਟ ਕਰਨ ਨਾਲ ਨਾ ਵੀਡੀਓ ਤੇ ਇਫੈਕਟ ਪੈਂਦਾ ਆ, ਵਿਊ ਘੱਟ ਆਉਂਦੇ ਆ। ਜੇ ਆਪਾਂ ਵੀਡੀਓ ਨਾਲ ਰਿਲੇਟਡ ਕਮੈਂਟ ਕਰਦੇ ਆ ਤੇ ਫਿਰ ਵੀਡੀਓ ਵਧੀਆ ਚੱਲਦੀ ਆ।
ਲਓ ਜੀ, ਆਟਾ ਆਪਾਂ ਗੁੰਨ ਲਿਆ ਆ, ਹੁਣ ਇਹਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ ਢੱਕ ਦਿਆਂਗੇ। ਲਓ ਜੀ, ਟਾਈਮ ਆ ਜਿਹੜਾ ਪੌਣੇ ਅੱਠ ਹੋ ਗਏ ਆ। ਤਵਾ ਆਪਾਂ ਧੋ ਲਿਆ ਆ, ਆਪਾਂ ਲਾਉਣ ਲੱਗੇ ਰੋਟੀ ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਆ ਮੈਂ ਇਹਨਾਂ ਦਾ ਲੰਚ ਪੈਕ ਕਰ ਦੇਣਾ। ਲਾਉਂਦੇ ਲਾਉਂਦੇ ਦਹੀਂ ਵਗੈਰਾ ਮੈਂ ਪਾ ਦੇਣੀ ਹੈ ਡੱਬੇ 'ਚ। ਤੇ ਇਹ ਜਿਹੜੀ ਰਾਤ ਦੀ ਬਚੀਆਂ ਹੋਈਆਂ ਰੋਟੀਆਂ ਨੇ, ਇਹ ਮੈਂ ਜਾਨਵਰਾਂ ਨੂੰ ਛੱਤ ਤੇ ਪਾ ਦਿੰਦੀ ਹੁੰਦੀ ਹਾਂ, ਖਾ ਲੈਂਦੇ ਆ। ਚਿੜੀਆਂ ਹਨਾ, ਕਾਟਵਾਂ, ਗੋਲੇ ਕਬੂਤਰ, ਕਾਫੀ ਜਾਨਵਰ ਆ ਜਾਂਦੇ ਛੱਤ ਤੇ, ਖਾ ਲੈਂਦੇ ਨੇ। ਸਲੇਟਾਂ ਉੱਪਰ ਪਾ ਦੇਣੀਆਂ ਆਹ ਤੇ ਰਸੋਈ ਦੀ ਛੱਤ ਤੇ। ਕੰਮ ਸਾਰਾ ਨਿਬੜ ਗਿਆ। ਕੱਪੜਿਆਂ ਦੀਆਂ ਜਿਹੜੀਆਂ ਕੱਲ੍ਹ ਧੋਤੇ ਸੀ, ਤਹਿਾਂ ਲਾਉਣ ਵਾਲੀਆਂ ਸੀ, ਮੈਂ ਉਹ ਵੀ ਲਾ ਦਿੱਤੀਆਂ ਨੇ। ਬਸ ਰੋਟੀ ਖਾ ਕੇ ਤੇ ਫਿਰ ਆਪਾਂ ਜਿਹੜਾ ਹੈਗਾ ਆ ਨਹਾ ਕੇ ਤੇ ਮਸ਼ੀਨ ਚਲਾਵਾਂਗੇ, ਕਿਉਂਕਿ ਮੈਂ ਮੇਰੀ ਆਦਤ ਆ ਮੈਂ ਕੰਮ ਧੰਦਾ ਸਾਰਾ ਨਿਬੇੜ ਕੇ ਫੇਰ ਨਹਾਉਣੀ ਹੁੰਦੀ ਆ, ਨਹੀਂ ਤਾਂ ਫਿਰ ਪਸੀਨਾ ਪਸੀਨਾ ਆਈ ਜਾਂਦਾ, ਔਖਾ ਹੋ ਜਾਂਦਾ ਨਾ। ਦੋ ਤਿੰਨ ਵਾਰੀ ਨਹਾ ਲਈਦਾ ਆ ਮਤਲਬ ਦਿਹਾੜੀ ਵਿੱਚ। ਇੰਨੀ ਗਰਮੀ ਜ਼ਿਆਦਾ ਹੋਈ ਹੋਈ ਹੈ, ਬੁਰਾ ਹਾਲ ਹੋਇਆ ਵਾ। ਮੈਂ ਉਹਨਾਂ ਸਮਿਆਂ ਦੀ ਗੱਲ ਸੋਚਦੀ ਹਾਂ ਜਦੋਂ ਲਾਈਟ ਤੱਕ ਨਹੀਂ ਸੀ ਹੁੰਦੀ ਵੀ, ਉਦੋਂ ਕਿੱਦਾਂ ਹਨਾ ਬਜ਼ੁਰਗ ਆਪਣੇ ਕੱਟਦੇ ਹੋਣਗੇ। ਤੇ ਜੇ ਆਪਣੇ ਹੁਣ ਆਪਾਂ ਜੇ ਬਿੰਦ ਕੁ ਲਾਈਟ ਚਲੀ ਜਾਂਦੀ, ਪੱਖਾ ਬੰਦ ਹੋ ਜਾਂਦਾ, ਆਪਣੇ ਸਾਹ ਸੁੱਕਣ ਵਾਲੇ ਹੋ ਜਾਂਦੇ ਆ। ਆਪਾਂ ਦਹੀਂ ਪਾ ਦੇਣੀ ਆ ਲੰਚ ਬਾਕਸ ਦੇ ਵਿੱਚ, ਦਹੀਂ ਨਾਲ ਲੈ ਜਾਣਗੇ ਰੋਟੀ। ਬੱਦਲ ਬਹੁਤ ਹੋਏ ਹੋਏ ਨੇ, ਐਸੀ ਗੱਲ ਨਹੀਂ ਵੀ ਬੱਦਲ ਨਹੀਂ ਹੈਗੇ, ਧੁੱਪ ਤਾਂ ਨਿਕਲੀ ਹੋਈ ਨਹੀਂ ਹੈਗੀ ਪਰਸੋਂ ਦੀ, ਪਰ ਮੀਂਹ ਨਹੀਂ ਆਉਂਦਾ। ਜਿੰਨਾ ਚਿਰ ਮੀਂਹ ਨਹੀਂ ਨਾ ਆਉਂਦਾ, ਉਨਾ ਚਿਰ ਗਰਮੀ ਤੋਂ ਰਾਹਤ ਨਹੀਂ ਮਿਲਣੀ ਹੈਗੀ।
ਉਨਾ ਚਿਰ ਤਾਂ ਗਰਮੀ ਹੀ ਰਹੂਗੀ ਜਿੰਨਾ ਚਿਰ ਮੀਂਹ ਨਹੀਂ ਆਉਂਦਾ। ਕਿੰਨੀ ਹਵਾ ਵਗੀ ਜਾਵੇ, ਕੁਛ ਹੋਈ ਜਾਵੇ, ਆਸੇ ਪਾਸੇ ਬਹੁਤ ਮੀਂਹ ਪਈ ਜਾਂਦਾ ਆ ਨਾ ਅੰਮਾ ਪਿੰਡਾਂ ਦੇ ਵਿੱਚ, ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ, ਲੁਧਿਆਣੇ ਵੀ ਪੈ ਗਿਆ ਮੀਂਹ ਤਾਂ, ਪਰ ਆਪਣੇ ਨਹੀਂ, ਇੱਥੇ ਨਹੀਂ ਆ ਰਿਹਾ ਹੈਗਾ। ਹੋਰ ਨਹੀਂ ਥਾਈਂ ਤਾਂ ਬਹੁਤ ਪਈ ਜਾਂਦਾ। ਆਪਾਂ ਪਾ ਦਿੰਦੇ ਹਾਂ ਦਹੀਂ। ਦਹੀਂ ਪਾ ਕੇ ਰੱਖ ਲਈ ਆ, ਬਸ ਰੋਟੀ ਆਪਾਂ ਲਾ ਕੇ ਡੱਬੇ 'ਚ ਪਾ ਕੇ ਤੇ ਡੱਬਾ ਕਰ ਦਿਆਂਗੇ ਪੈਕ। ਚਲੋ ਜੀ, ਮੈਂ ਬਣਾ ਲਾਂ ਰੋਟੀ ਤੇ ਫੇਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਇਹ ਆਪਣਾ ਕੰਮ ਆ ਜਿਹੜਾ ਸਾਰਾ ਨਿਬੜ ਗਿਆ। ਕੱਪੜੇ ਵਗੈਰਾ ਆਪਾਂ ਧੋਤੇ ਨੇ, ਰੋਟੀ ਖਾ ਕੇ ਬਰਤਨ ਵਗੈਰਾ ਆਪਾਂ ਮਾਂਜਤੇ ਆ। ਕੱਪੜੇ ਦੇਖੋ ਸਾਰੇ ਪੱਗਾਂ ਪੁੱਗਾਂ ਆਪਾਂ ਧੋਤੀਆਂ ਨੇ, ਸਾਰੇ ਕੱਪੜੇ ਧੋਤੇ ਹੋਏ ਆ, ਧੋ ਕੇ ਸੁੱਕਣੇ ਪਾਤੇ ਆ। ਤੇ ਸਰਦਾਰ ਜੀ ਕੰਮ ਤੇ ਚਲੇ ਗਏ ਆ। ਜਸ਼ਨ ਦਾ ਵੀ ਸਿਰ ਵਾਹਤਾ, ਜੂੜਾ ਜਾੜਾ ਕਰਤਾ ਆ। ਬਸ ਸਾਰੇ ਕੰਮ ਆ ਜਿਹੜੇ ਆਪਣੇ ਖਤਮ ਹੋ ਗਏ ਸਵੇਰ ਦੇ। ਤੇ ਹੁਣ ਦੁਪਹਿਰ ਨੂੰ ਰੋਟੀ ਪਾਣੀ ਕਰਾਂਗੇ ਜਿਹੜਾ, ਮਤਲਬ ਅਸੀਂ ਦੋਨੋਂ ਹੀ ਮਾਂ ਮਾਂ ਪੁੱਤ ਹੀ, ਤੇ ਬਣਾ ਕੇ ਰੋਟੀ ਖਾ ਲਾਂਗੇ ਦੁਪਹਿਰ ਦੀ। ਸਵੇਰ ਦਾ ਸਾਡਾ ਕੰਮ ਸਾਰਾ ਨਿਬੜ ਚੁੱਕਿਆ ਆ ਤੇ ਮੌਸਮ ਆ ਜਿਹੜਾ ਠੰਡਾ ਹੋ ਗਿਆ। ਬੱਦਲ ਆ ਜਿਹੜੇ ਬਣੇ ਦੇਖ ਸਕਦੇ ਆ, ਚਾਰੇ ਚਾਰ ਚੁਫੇਰੇ ਬੱਦਲ ਹੀ ਬੱਦਲ ਹੋਏ ਹੋਏ।
ਬਸ ਮੀਂਹ ਆ ਜਾਵੇ, ਜਦੋਂ ਮੀਂਹ ਆ ਗਿਆ ਤੇ ਮੌਸਮ ਠੰਡਾ ਹੋ ਜਾਊਗਾ। ਠੰਡਾ ਤਾਂ ਹੈਗਾ ਆ, ਮਤਲਬ ਜਿੰਨਾ ਚਿਰ ਮੀਂਹ ਨਹੀਂ ਆਉਂਦਾ ਨਾ, ਉਨਾ ਚਿਰ ਜਿਹੜੀ ਹੈ ਭੜਾਸ ਜੀ ਆ, ਗਰਮੀ ਜੀ, ਗਰਮੈਸ਼ ਜੀ ਆ, ਚੱਕੀ ਨਹੀਂ ਜਾਣੀ ਹੈਗੀ। ਮੀਂਹ ਆਏ ਤਾਂ ਬਿਲਕੁਲ ਨੋਰਮਲ ਮੌਸਮ ਵਧੀਆ ਹੋ ਜਾਊਗਾ। ਤੇ ਕੱਲ੍ਹ ਵੀ ਇਦਾਂ ਹੀ ਰਿਹਾ ਸਾਰਾ ਦਿਨ ਹਨਾ, ਠੰਡਾ ਹੀ ਰਿਹਾ ਆ ਤੇ ਧੁੱਪ ਨਿਕਲੀ ਨਹੀਂ ਹੈਗੀ, ਸੇਕ ਵੀ ਨਹੀਂ ਸੀ ਮਾਰਦਾ, ਠੀਕ ਸੀਗਾ। ਪਰ ਜਦੋਂ ਜਿੰਨਾ ਚਿਰ ਮੀਂਹ ਨਹੀਂ ਨਾ ਆਉਂਦਾ, ਉਨਾ ਚਿਰ ਸਹੀ ਨਹੀਂ ਹੋਣਾ। ਜਦੋਂ ਬੱਦਲ ਹਟ ਗਏ ਤੇ ਫੇਰ ਇਹ ਧੁੱਪ ਇਦਾਂ ਹੀ ਗਰਮੈਸ਼ ਰਹੂਗੀ, ਮੀਂਹ ਪਏ ਤੋਂ ਬਾਅਦ ਜਿਹੜਾ ਸੈੱਟ ਹੋ ਜਾਊਗਾ। ਚਲੋ ਜੀ, ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਜੇਕਰ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਜਾਂ ਕਿਸੇ ਹੋਰ ਵਲੌਗ ਦੇ ਨਾਲ। ਰੱਬ ਰਾਖਾ।